ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਅਮਨ ਸਿੰਘ ਘਰਾਚੋਂ। ਰੱਬ ਤੁਹਾਨੂੰ ਹਮੇਸ਼ਾ ਉਹ ਸੂਰਜ ਵਾਂਗੂ ਚੜ੍ਹਦੀ ਕਲਾ ਬਖਸ਼ੇ, ਪਰਮਾਤਮਾ ਚੰਗੀ ਸੋਚ ਬਖਸ਼ੇ, ਚੰਗੇ ਸੰਸਕਾਰ ਬਖਸ਼ੇ ਔਰ ਮਿਹਨਤ ਦਾ ਫਲ ਦੇਵੇ। ਦਸਾਂ ਨੌਹਾਂ ਦੀ ਮਿਹਨਤ ਦੀ ਕਮਾਈ ਕਰਨਾ ਸਿੱਖੀਏ, ਰਿਸ਼ਵਤਖੋਰੀ ਤੋਂ ਦੂਰ ਰਹੀਏ ਤੇ ਹਮੇਸ਼ਾ ਹੀ ਪੋਜ਼ੀਟਿਵ ਸੋਚੀਏ, ਨੈਗੇਟਿਵ ਵੱਲ ਨਾ ਲੈ ਕੇ ਆਪਣੀ ਸੋਚ ਜਾਈਏ। ਤੇ ਆਓ ਰਲ ਮਿਲ ਕੇ ਵਾਤਾਵਰਨ ਨੂੰ ਸਾਫ਼ ਰੱਖੀਏ, ਪੇੜ ਪੌਦੇ ਬਚਾਈਏ, ਪ੍ਰਣ ਲਈਏ, ਦੋ ਦੋ ਰੁੱਖ ਸਾਂਭ ਲਈਏ ਪਿੰਡਾਂ ਵਿੱਚ, ਕਿਉਂਕਿ ਰੁੱਖ ਲਾਉਣੇ ਬਹੁਤ ਆਸਾਨ ਨੇ, ਪਰ ਇਹਨਾਂ ਨੂੰ ਸੰਭਾਲਣਾ, ਇਹਨਾਂ ਦੀ ਪਰਵਰਿਸ਼ ਕਰਨੀ ਥੋੜ੍ਹੀ ਜਿਹੀ ਔਖੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।